ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗਗਨਦੀਪ ਕੋਲ ਪਹੁੰਚ ਚੁੱਕੇ ਪਿੰਡ ਝੰਜੀਆਂ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ ਨਜ਼ਦੀਕ ਇਹਨਾਂ ਫਤਿਹਗੜ੍ਹ ਚੂੜੀਆਂ ਪੈਂਦਾ। ਸਾਰਾ ਮਾਲ ਹੀ ਹਰਿਆਣੇ ਤੋਂ ਲੈ ਕੇ ਆਉਂਦੇ ਆ, ਬਹੁਤ ਸੋਹਣੇ ਸੋਹਣੇ ਝੋਟੀਆਂ ਲੈ ਕੇ ਆਉਂਦੇ, ਵੱਡੀਆਂ ਝੋਟੀਆਂ ਲੈ ਕੇ ਆਉਂਦੇ ਬਾਈ ਨੇ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ, ਕੀ ਹਾਲ ਹੈ?
ਹੋਰ ਸਭ ਸਭ ਠੀਕ ਠਾਕ ਜੀ?
ਐਤਕਾਂ ਵਾਹਵਾ ਚਿਰ ਬਾਅਦ ਦਰਸ਼ਨ ਹੋਏ।
ਚਲੋ ਐਂ ਹੀ ਹੁੰਦਾ ਜੀ।
ਹਾਂਜੀ, ਐਤਕਾਂ ਮਾਲ ਸੰਦੀਪ ਵੀਰ ਆਪਣੇ ਕੋਲ ਸਾਰਾ ਸੋਹਣਾ ਵਾ।
ਠੀਕ ਆ।
ਤੇ ਇੱਕ ਮੈਂਹ ਆਪਣੇ ਕੋਲ 20-22 ਕਿਲੋ ਵਾਲੀ ਸੂਈ ਅੱਜ ਹੀ ਅਜੇ ਹੁਣੇ ਹੀ।
ਅੱਜ ਹੀ ਸੂਈ ਆ ਨਾ?
ਹਾਂਜੀ ਹਾਂਜੀ, ਚੰਗੀ ਮੈਂ ਵੱਡੀ ਆ, ਠੀਕ ਹੈ ਨਾ।
ਠੀਕ ਆ, ਚਲੋ ਚਲੋ ਵਧੀਆ ਵਧੀਆ।
ਬਾਕੀ ਝੋਟੀਆਂ ਕੱਲ ਆਈਆਂ ਦੋ ਚੰਗੀਆਂ ਜੋੜਾ, ਤੇ ਦੋਵਾਂ ਝੋਟੀਆਂ ਥੱਲੇ 15-15 16-16 ਕਿਲੋ ਦੁੱਧ ਆ।
ਠੀਕ ਆ। ਹੁਣ ਇਸ ਟਾਈਮ ਠੀਕ ਆ।
ਹਾਂਜੀ ਹਾਂਜੀ, ਤੇ ਸੂਈਆਂ ਤੋਂ ਸਟਾਰਟ ਕਰ ਲੈਂਦੇ ਹਨਾ, ਉਧਰੋਂ ਕਰ ਲਈਏ?
ਤੇ ਕਰੀ ਸ਼ੁਰੂ ਜੀ। ਹਾਂ, ਆ ਉਧਰ ਆ ਲਿਆਓ, ਬਾਹਰ ਨੂੰ ਲਈਏ, ਬਾਹਰ ਨੂੰ ਲਈਏ, ਇੱਥੇ ਆ ਜਾਓ ਕਰਾ ਦੇ।
ਆ ਉਧਰੋਂ ਕਰ ਲਈਏ। ਹਾਂਜੀ ਰਾਜੇ, ਖੋਲ ਉਹ ਪਰਲੀ ਝੋਟੀ।
ਇਹਨੂੰ ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੰਦੀਪ ਵੀਰ ਅੱਜ 20-22 ਦਿਨ ਹੋ ਗਏ ਝੋਟੀ ਸੂਈ ਨੂੰ, 20-22 ਦਿਨ ਹੋ ਗਏ ਸੂਈ ਨੂੰ।
ਖੜ ਜਾਓ ਇੱਕ ਮਿੰਟ। ਹਾਂਜੀ, ਲੈ ਜੀ, ਮੈਨੂੰ ਦਿਖਾ ਕਰੇ ਨੇੜੇ ਹੋ ਕੇ। 20-22 ਦਿਨ ਹੋ ਗਏ ਸੂਈ ਨੂੰ, ਪਰ ਬੜੀ ਜ਼ਬਰਦਸਤ ਝੋਟੀ ਆ।
ਹਾਂਜੀ ਹਾਂਜੀ, ਮੈਂ ਕਹਿੰਦਾ HF ਗਾਈਆਂ ਵਰਗਾ ਲਿਆ, ਆਰਡਰ ਕੁਆਲਿਟੀ ਲੱਗੀ ਆ।
ਤੋਰ ਤੋਰੋ, ਖੋਲੋ। ਆ ਵੀ ਕਿਤਨਾ ਮਿੰਦਿਆ, ਇੱਥੇ ਵੀ ਮਿੰਦਾ ਹੈਗਾ।
ਆ ਖੋਲ ਇੱਧਰ ਆ।
ਆ ਵੀ ਆ ਗਿਆ। ਚੁਆਈ ਜੋ ਕਿਵੇਂ ਜੀ?
ਮੈਂ ਕਹਿੰਦਾ ਸੰਦੀਪ ਵੀਰ ਚਵਾਈ ਦਾ ਆਪਣੀ ਪੂਰੀ ਗਰੰਟੀ ਫੁੱਲ, ਪੋਲੀ ਰੂ ਵਰਗੀ ਚਵਾਈ।
ਬਸ ਚਲੋ, ਬਸ ਤੋਰੋ ਕਰਾਂ ਦੇ।
ਹਾਂਜੀ
ਲੋ ਜੀ, ਵੱਡੀ ਝੋਟੀ ਆ, ਬਹੁਤ ਜ਼ਬਰਦਸਤ ਝੋਟੀ ਆ, ਨਾਲੇ ਸਿੰਗਲ ਹੱਡੀ।
ਹਾਂਜੀ ਹਾਂਜੀ, ਇੱਧਰੋਂ ਕਿੱਧਰ ਨੂੰ ਲੈ ਜਾ,
ਤੇ ਤੋਰ ਲੋ ਕਰਾਂ ਦੇ। ਆ ਵੇਖੋ, ਬਾਹਰ ਬਾਹਰ ਨੂੰ ਲੈ ਜਾਓ ਜੀ, ਬਾਹਰ ਨੂੰ।
ਬਾਹਰ ਲੈ ਜਾ ਇੱਧਰ ਨੂੰ।
ਤੇ ਇਧਰ ਨੂੰ ਕੱਢ ਦੋ ਫਿਰ, ਨਹੀਂ ਤਾਂ।
ਆ ਇੱਧਰ ਨੂੰ ਕੱਢ, ਇੱਧਰਲੀਆਂ ਇੱਧਰ ਨੂੰ ਕੱਢ ਲਈ, ਉੱਧਰਲੀਆਂ ਉੱਧਰ ਨੂੰ ਕੱਢ ਲਈ।
ਹਾਂ, ਇੱਕ ਸੋਟੀ ਸੋਟੀ ਰੱਖੋ ਮਗਰ।
ਗਾਂਹ ਯਾਰ ਡੰਡਾ ਲੈ ਕੇ ਉਹ ਬੱਚੇ ਦਾ ਥੋੜਾ ਜਿਹਾ ਕਰਦੀਆਂ।
ਗਗਨ ਜੀ, ਚੁਆਈ ਜੋ ਕਿਵੇਂ ਬਾਈ ਜੀ?
ਮੈਂ ਕਹਿੰਦਾ ਸੰਦੀਪ ਬਹੁਤ ਸੋਹਣੀ ਚਵਾਈ ਇਹਦੀ ਝੋਟੀ ਦੀ।
ਚਲੋ ਚਲੋ ਠੀਕ ਆ।
ਇਹਦੇ ਮਗਰ ਸੰਦੀਪ ਵੀਰ ਕੱਟੀ ਆ ਗਈ ਆ।
ਅੱਛਾ, ਕੱਟੀ ਆ ਗਈ ਮਗਰ।
ਹਾਂਜੀ ਹਾਂਜੀ, ਤੇ ਇੱਕ ਤਾਜੀ ਸੂਈ ਉਹਦੇ ਮਗਰ ਵੀ ਕੱਟੀ ਆ।
ਠੀਕ ਆ। ਆ ਜਾਓ ਜੀ, ਆ ਜਾਓ, ਘੁਮਾ ਲਿਓ, ਬਸ ਇੱਥੇ ਘੁਮਾ ਲਿਓ, ਲਿਆਓ।
ਆਰਡਰ ਕੁਆਲਿਟੀ ਵੇਖੋ ਕਿੱਡੀ ਸੋਹਣੀ ਲੱਗੀ।
ਹੂੰ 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 ਬਿਲਕੁਲ
ਇਹਦੇ ਸੰਦੀਪ ਵੀਰ ਇਸ ਟਾਈਮ 16 ਕਿਲੋ ਦੁੱਧ ਤਿਆਰ ਹੈ ਝੋਟੀ ਥੱਲੇ, ਪੱਕਾ 16 ਕਿਲੋ, ਭਾਵੇਂ ਤਿੰਨ ਚਾਰ ਟਾਈਮ ਕੋਈ ਚਵਾਈ ਕਰਕੇ ਖੜੇ ਆਪਣੇ ਘਰੋਂ।
ਪੱਕਾ ਹੀ। ਚਲੋ ਠੀਕ ਆ,
ਠੀਕ ਹੈ ਜੀ।
ਬਸ ਲੈ ਚਲੋ, ਇੱਧਰ ਲਿਆਓ ਕਰਾਂ।
ਮੁੱਲ ਵੀ ਅੱਜ ਜਾਇਜ਼ ਹੀ ਸੰਦੀਪ ਵੀਰ ਕਰਨੇ, ਬਿਲਕੁਲ ਜਾਇਜ਼ ਹੀ।
ਜੈ ਜੀ, ਬਿਲਕੁਲ। ਹਾਂ, ਆ ਫੜਾ ਦਿਓ ਮੈਨੂੰ। ਹਾਂਜੀ,
ਇਹਦਾ ਸੰਦੀਪ ਵੀਰ ਮੁੱਲ ਉਹਦਾ 1.5 ਆ, 1.40 ਦੀ ਹਾਂ ਨਾ ਕੱਟੀ ਦੇ ਦਾਂਗੇ, ਕਰ ਦਾਂਗੇ ਥੋੜਾ ਬਹੁਤਾ।
ਹਾਂ, ਹੋ ਜੂ ਮਾਨਤਨ। ਚਲੋ ਕਰ ਦੇ, 1.40 ਵਿੱਚ ਮਾਨਤਨ ਕਰ ਦੇਣਗੇ।
ਹਾਂਜੀ
ਚਲੋ ਆਹਾ ਜੀ,
ਹਾਂਜੀ ਹਾਂਜੀ, ਇਹ ਝੋਟੀ ਸੰਦੀਪ ਵੀਰ ਸੂਈ ਪਹਿਲਣ, ਖੋਲੀ ਮਾੜੀ ਇਹਨੂੰ।
ਪਹਿਲਾ ਸੂਆ, ਇਹ ਵੀ ਲੈ ਚਲੋ।
ਆ ਪਹਿਲਾ ਸੂਆ, ਬਹੁਤ ਸੋਹਣਾ ਥਣ ਲੱਗਾ, ਆਰਡਰ ਕੁਆਲਿਟੀ ਵੀ ਚੰਗੀ, ਥਣ ਵੀ ਬਹੁਤ ਗੈਪ ਤੇ ਲੱਗਾ ਜੋ।
ਲਓ ਜੀ, ਪਹਿਲਾ ਸੂਆ, ਇਹ ਵੀ ਲੈ ਚਲੋ ਕਰਾਂ ਦੇ। ਦੁੱਧ ਦੁੱਧ ਕਿੰਨਾ ਜੀ ਥੱਲੇ?
ਦੁੱਧ ਸੰਦੀਪ ਵੀਰ ਅਜੇ ਇਹਦੇ ਥੱਲੇ ਨਾ ਅੱਜ 5-7 ਦਿਨਾਂ ਦੀ ਸੂਈ ਆ, ਹੈਗਾ 10-11 ਕਿਲੋ।
10 ਗ੍ਰਾਮ ਦੁੱਧ ਹੈਗਾ।
ਹਾਂਜੀ ਹਾਂਜੀ,
ਲਓ ਜੀ, ਇਹ ਵੀ ਦੇਖੋ ਕਰਾਂ ਦੇ। ਨਹੀਂ ਠੀਕ ਆ ਫਿਰ।
ਇਹ ਰਾਜਸਥਾਨ ਦੀਆਂ ਝੋਟੀਆਂ ਦੋ ਕੱਲ ਮੰਗਾਈਆਂ ਸੀ ਉਧਰੋਂ।
ਅੱਛਾ,
ਹਾਂਜੀ,
ਆ ਜਾਓ ਜੀ, ਆ ਜਾਓ। ਇੱਥੇ ਖੜਾ ਕੇ ਤੋਰਿਆ ਕਰੋ ਮਾੜਾ ਜਿਹਾ।
ਹਾਂ, ਇਹ ਥੋੜਾ ਡਰਦੀ ਆ, ਵੇਖ ਧਿਆਨ ਨਾਲ।
ਇੱਥੇ ਖੜ ਜਾਓ ਇੱਥੇ, ਬਸ ਕੋਈ ਗੱਲ ਨੀ। ਠੀਕ ਆ।
ਹਾਂ,
ਬੱਚੇ ਦਾ ਬੜਾ ਕਰਦੀ। ਚੱਲ ਗਾ।
ਬੱਚੇ ਦਾ ਫਿਰ ਤੁਹਾਨੂੰ ਪਤਾ ਤਾਜ਼ੀਆਂ ਮਈਆਂ ਜੀ ਫਿਰ।
ਹਾਂਜੀ,
ਨੇੜੇ ਦਿਖਾ ਦੇ ਸ਼ੰਭੂ। ਆ ਦਿਖਾ। ਹਾਂਜੀ,
ਮੁੱਲ ਵੇ ਸੰਦੀਪ ਵੀਰ 1.25 ਲੱਖ ਆ, 1,15,000 ਦੀ ਹਾਂ ਨਾ।
ਚੱਲਣ ਦੋ ਕਰਾਂ, ਜਾਣ ਦੋ।
ਹਾਂਜੀ ਹਾਂਜੀ, ਆ ਵੀ ਦੂਜਾ ਸੂਆ ਸੂਈ ਝੋਟੀ।
ਕਿਆ ਇਹ ਵੀ ਸੂਈ ਆ?
ਹਾਂਜੀ, ਤਾਜੀ ਸੂਈ ਜੋ।
ਅੱਛਾ
ਜੇ ਕੋਈ ਵੀਰ ਭਰਾ ਝੋਟੀ ਖੜੂਗਾ, ਬੱਚਾ ਨਹੀਂ ਲੈਂਦੀ ਝੋਟੀ, ਭੁੱਲ ਗਈ ਜਾਂਦੇ।
ਅੱਛਾ, ਠੀਕ ਆ।
ਹਾਂਜੀ, ਐਦਾਂ ਪਹਾੜੇ ਤੇ ਮਿਲਦੀ ਜੀ।
ਪਹਾੜੇ ਵਾਲੇ
ਪਹਾੜੇ ਤੇ ਕਹਿੰਦੀ ਮੈਨੂੰ ਚੋਲੋ, ਬੱਚਾ ਨਾ ਕਹਿੰਦੀ ਥੱਲੇ ਛੱਡੋ, ਬਾਅਦ ਚ ਛੱਡ ਲਓ।
ਬਸ ਖੋਲੋ ਬਾਈ ਜੀ।
ਹਾਂਜੀ, ਖੋਲੋ ਇਹਨੂੰ।
ਦੁੱਧ ਹੁਣ ਕਿੰਨਾ ਪੱਕਾ?
ਦੁੱਧ 12 ਕਿਲੋ। ਹਾਂਜੀ ਹਾਂਜੀ, ਆਹ ਸਤਵਾਂ ਕੁ ਦਿਨ ਆ ਸੂਈ ਨੂੰ। ਆਹ ਬੱਚਾ ਇਹਦਾ ਲਾਗੇ ਬੱਚਾ।
ਲਓ ਲਓ ਜੀ, 12 ਕਿਲੋ ਦੁੱਧ ਹੈਗਾ ਜੀ, ਪਰ ਬੱਚਾ ਭੁੱਲ ਚੁੱਕੀ ਆ।
ਹਾਂਜੀ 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 ਹਾਂਜੀ,
ਟੀਕੇ ਟੂਕਾ ਲੈਂਦੀ ਕਿ ਨਹੀਂ ਜੀ?
ਨਾ ਨਾ, ਐਦਾਂ ਪਹਾੜੇ ਤੇ ਕਹਿੰਦੀ ਚਲੋ।
ਨਹੀਂ, ਚਲੋ ਠੀਕ ਆ।
ਹਾਂਜੀ ਹਾਂਜੀ
ਇਹ ਪਹਾੜੇ ਵਾਲੀਆਂ ਹੀ ਆ
ਹਾਂਜੀ,
ਬਸ, ਠੀਕ ਹੈ ਫਿਰ। ਮਾੜੀ ਮੋਟੀ ਸਾਈਡ ਹੈਗੀ ਬਾਈ ਜੀ, ਮਾੜੀ ਮੋਟੀ?
ਸਾਈਡ ਹੈਗੀ ਆ, ਧਾਰ ਦਾ ਕੋਈ ਫਰਕ ਨਹੀਂ।
ਚਲੋ ਠੀਕ ਆ,
ਤਸੱਲੀ ਕਰਕੇ ਖੜੇ ਜਿੰਨੇ ਵੀ ਕਿਸੇ ਵੀਰ ਨੇ ਖੜਨੀ।
ਠੀਕ ਆ।
ਕੱਦ ਵਜਨ ਪੂਰਾ, ਕੱਦ ਵਜਨ ਵਧੀਆ।
ਨਹੀਂ ਠੀਕ ਆ,
ਜਾ ਜਾ।
ਲੈ ਚਲੋ, ਲੈ ਚਲੋ। ਗਗਨ ਜੀ, ਫਿਰ ਇਹਦੀ ਕੀਮਤ ਆ
ਇਹਦਾ ਸੰਦੀਪ ਵੀਰ ਮੁੱਲ ਉਹਦਾ ਹੈਗਾ ਵਾ 1,05,000 ਰੁਪਈਆ, 95,000 ਦੀ ਹਾਂ ਨਾ ਦੇ ਦਾਂਗੇ।
95,000 ਦੀ। ਹਾਂ ਨਾ ਹੀ ਹੋਰ ਹੋ ਜੂ ਮਾਨ ਦਾ ਫੋਨ ਫਾਨ ਲਾਇਆ, ਏਡੀ ਨਹੀਂ ਕੋਈ ਚੱਕਰ ਗਿਆ।
ਫੋਨ ਲਾਊ, ਮਾਨਤਾਨ ਕਰ ਦਾਂਗੇ ਭਰਾ। ਹਾਂਜੀ ਹਾਂਜੀ, ਆਹ ਵੇਖੋ ਸੰਦੀਪ ਵੀਰ ਆਰਡਰ ਕੁਆਲਿਟੀ ਝੋਟੀ ਦੀ।
ਆ ਵੀ ਵੇਖੋ ਕਰਾਂ ਦੀ ਆਰਡਰ ਕੁਆਲਿਟੀ ਹੁਣ ਇਸ ਟਾਈਮ।
17 ਕਿਲੋ ਦੁੱਧ ਤੇ ਆ ਟਾਈਮ ਚੱਲਣ ਦੀ, ਇਸ ਟਾਈਮ 17 ਕਿਲੋ ਦੁੱਧ ਆ। ਅੱਜ 10ਵਾਂ 11ਵਾਂ ਦਿਨ।
ਲੈ ਸ਼ੰਭੂ, ਇੱਧਰ ਖਾਰੇ ਕਰੇ, ਫਤਿਹਗੜ੍ਹ ਦਾ ਬਿਜਲੀ ਘਰ ਹੀ ਬਣਾਇਆ ਪਿਆ ਇਹਨਾਂ ਨੇ। ਉਹ ਦੇਖ ਤੇ ਤੋ ਇੱਧਰੋਂ ਕੱਢਣਾ ਬਾਹਰ ਨੂੰ।
ਹਾਂਜੀ ਹਾਂਜੀ, 10ਵਾਂ 11ਵਾਂ ਦਿਨ ਸੂਈ ਨੂੰ ਆ। ਐ ਨੂੰ ਕੱਢ, ਘਰ ਨੂੰ ਕੱਢ ਲਾ। ਆਓ ਝੋਟੀ ਪਰਾਂ ਕਰ ਗਾੜੀਆਂ,
ਹੁਣ ਇਸ ਟਾਈਮ ਇੱਧਰ ਨੂੰ ਕਰੋ। 17 ਕਿਲੋ ਇਸ ਟਾਈਮ ਤੋਂ ਤਿਆਰ ਆ ਪੂਰਾ।
ਤਿਆਰ ਪੂਰਾ ਚੋ ਕੇ ਖੜੇ ਕੋ ਤਸੱਲੀ ਵਾਲਾ।
ਚਲੋ ਉਧਰ ਉਧਰ ਕੱਢ ਲਓ,
ਵੇਖੀ ਵੇਖੀ ਵੇਖੀ, ਮੈਟ ਤਿਲਕਦਾ
ਹੌਲੀ ਹੌਲੀ ਹੌਲੀ। ਲੈ ਸ਼ੰਭੂ, ਥੱਲੇ ਵਿਖਾ ਕਰੇ ਚੰਗੀ ਤਰ੍ਹਾਂ ਲੇਵਾ ਲੂਵਾ।
ਲੇਵਾ ਫਿਰ ਨਾੜਾਂ ਸੰਦੀਪ ਵੀਰ ਜਿੱਦਾਂ ਕਹਿੰਦੇ ਨੇ ਤੇ ਬਿਜਲੀ ਘਰ ਬਣਿਆ, ਉਦਾਂ ਹੀ ਬਣਿਆ ਝੋਟੀ ਦੇ।
ਤੁਹਾਡੇ ਫਤਿਹਗੜ੍ਹ ਦਾ ਕਿ ਨਹੀਂ?
ਹਾਂਜੀ ਹਾਂਜੀ,
ਕਿ ਨਹੀਂ ਮੇਰੇ ਇੱਥੇ ਖੜਾ ਹੀ ਮਾੜਾ ਜਾ ਸ਼ੰਭੂ, ਨੇੜੇ ਗਿਆ ਵਿਖਾ ਦੇ ਨਾੜਾ ਨੂੜਾ।
ਹਾਂ ਵੇਖੋ ਅਗਲੇ ਬੰਨੇ ਨਾੜਾਂ ਵਿਖਾਓ ਮਾੜੀਆਂ ਬਹਾਨੇ ਦੇ।
ਹਾਂ ਠੀਕ ਆ,
ਆਰਡਰ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ, ਸਿੰਗਲ ਹੱਡੀ।
ਨਾਲੇ ਸਿੰਗਲ ਹੱਡੀ। ਆ ਜਾਓ ਵੀਰੇ, ਆ ਜਾਓ।
17 16 ਦੀ ਸਾਡੀ ਫੁੱਲ ਗਰੰਟੀ, ਭਾਵੇਂ ਕੋਈ ਭਰਾ ਧਾਰ ਨਾ ਮਾਰੇ, ਪੂਰੀ ਫੁੱਲ ਗਰੰਟੀ ਝੋਟੀ ਦੀ।
ਮਤਲਬ 16 ਪੱਕੀ ਗਰੰਟੀ ਆ। ਚਲੋ ਠੀਕ ਆ।
ਹਾਂਜੀ ਹਾਂਜੀ,
ਇਹਦੀ ਫਿਰ ਕੀਮਤ?
ਇਹਦਾ ਸੰਦੀਪ ਵੀਰ ਮੁੱਲ 1.60 ਆ, ਡੇਢ ਦੀ ਹਾਂ ਨਾ ਦੇ ਦਾਂਗੇ, ਬਾਕੀ ਕਰ ਲਾਂਗੇ ਫੋਨ ਤੇ ਵਾਧਾ ਘਾਟਾ,
ਡੇਢ ਦਾ ਹੀ ਛੋੜ ਨਹੀਂ, ਖੁੱਲੀ, ਕੋਈ ਚੱਕਰ ਨਹੀਂ।
ਖੁੱਲੀ ਹੋ ਜੂ ਕੋਈ ਨਹੀਂ। ਹਾਂਜੀ ਹਾਂਜੀ,
ਬਾਈ ਜੀ ਖੜਾਏ ਮਾੜਾ ਵੀਰੇ, ਇਹਦੇ ਖੜਾਏ ਜੇ, ਇਹ ਖੜਾਏ ਆ ਆ ਵਿਖਾ ਜੀ ਮੈਨੂੰ।
ਖਿਲਾਰੀ ਮਾੜੀ
ਚੱਲ ਲੈ ਜਾਓ ਉੱਥੇ ਵਿਖਾ ਦੇ ਜੀ।
ਖਿਲਾਰ ਲਾ,
ਚਲੋ ਡੇਢ ਦੇ ਮਾਨ ਦਾ ਖੁੱਲਾ।
ਖੁੱਲਾ ਕਰਦਾ ਕੋਈ ਨਹੀਂ ਮੰਨਦਾ।
ਆ ਜਾਓ ਫਿਰ। ਇਹਦਾ ਹਜੇ ਹੁਣੀ ਸੂਈ ਲੱਗਦੀ ਆ,
ਇਹ ਸੰਦੀਪ ਵੀਰ ਅਜੇ ਹੁਣੇ ਸੂਈ ਆ, ਤੁਸੀਂ ਉਧਰ ਨੂੰ ਚੱਲ ਗਏ ਤੇ ਚਲੋ ਤੁਹਾਡੇ ਅੰਦਰ ਸੂਪੀ ਨੇ ਤੇ ਉਦਾਂ ਗੱਬੜ ਪਾਉਣੀ ਪੈਣੀ, ਫਾਇਦਾ ਹੋ ਗਿਆ।
ਹੈ ਫਾਇਦਾ ਹੀ ਹੋ ਗਿਆ ਹੁਣ ਤਾਂ। ਕੱਟੀ ਆ ਗਈ ਨਾਲ ਹਨਾ।
ਹਾਂਜੀ ਹਾਂਜੀ, ਬਾਕੀ ਤੁਹਾਨੂੰ ਪਤਾ ਸਪਲਾਈਆਂ ਬਹੁਤੀਆਂ ਮਾਰਨ ਨਾਲੋਂ ਇੱਥੇ ਆਣ ਕੇ ਕੋਈ ਮਾਲ ਵੇਖੇ ਫੇਰ ਹੀ ਪਤਾ ਲੱਗਣਾ ਹਨਾ।
ਹਾਂ ਬਸ ਬਸ ਜੀ, ਤਾਈਆਂ ਤੁਸੀਂ ਵੇਸਣ ਖਾਈ ਜਾਂਦੇ ਜੀ ਕੱਟੀ ਦੀ ਖੁਸ਼ੀ।
ਹਾਂਜੀ ਹਾਂਜੀ, ਕੱਟੀ ਦੀ ਖੁਸ਼ੀ ਚ ਵੇਸਣ ਲੈਂਦਾ ਹੁਣ ਨਾ। ਖੋਲ ਇਹਨੂੰ।
ਚਲੋ ਖੋਲੋ ਜੀ।
ਆ ਜਾਓ ਜੀ ਕਰਾਂ। ਚੁਆਈ ਜੀ ਕਿਉਂ ਨਿਕਲਿਆ?
ਮੈਂ ਕਹਿੰਦਾ ਚਵਾਈ ਬੜੀ ਸ਼ਾਨਦਾਰ ਮੈਂਹ ਦੀ।
ਲਿਆਓ ਕਰਾਂ, ਵਾਹ ਜੀ ਵਾਹ।
ਘਰ ਵਾਲਿਆਂ ਦੀ ਸੰਦੀਪ ਵੀਰ 22 ਕਿਲੋ ਦੀ ਗਰੰਟੀ ਮੈਂਹ ਦੀ।
ਨਹੀਂ ਨਹੀਂ ਬਾਈ, ਮੈਂਹ ਬਹੁਤ ਚੰਗੀ ਆ।
ਮੈਂ ਹਾਥੀ ਆ, ਬਲੈਰੋ ਚ ਆਉਣ ਵਾਲੀ ਮੈਂਹ ਵਾ।
ਹੂੰ, ਬਿਲਕੁਲ।
ਹਾਂਜੀ ਹਾਂਜੀ, ਵਜਨ ਬੜਾ ਮੈਂਹ ਦਾ।
ਆ ਦੇਖ ਕਿਉਂ
ਬਾਕੀ ਅਡਰ ਕੁਆਲਿਟੀ ਵੇਖੋ ਮੈਂਹ ਦੀ,
ਅਡਰ ਕੁਆਲਿਟੀ ਦਾ ਕਿਉਂ ਮਿੰਦਰਾ ਕਿ ਨਹੀਂ?
ਬਹੁਤ ਸੋਹਣੀ ਲੱਗੀ।
ਇੱਥੇ ਖੜਾਈ ਵੀਰੇ ਬਣਾ ਸ਼ੰਭੂ, ਐਨ ਅੱਗਾ ਪਿੱਛੇ ਦਿਖਾ ਦੇ ਕਰ ਚੰਗੀ ਤਰ੍ਹਾਂ।
ਖਿਲਾਰ ਲਾ ਮਾੜੀ ਜੀ, ਖਿਲਾਰ ਲਾ। ਵੇਖੋ,
ਬਸ ਠੀਕ ਆ।
ਬਹੁਤ ਸੋਹਣੀ ਅਡਰ ਕੁਆਲਿਟੀ।
ਆ ਜਾਓ ਆ ਜਾਓ ਆ ਜਾਓ, ਲਿਆਓ ਹੁਣ, ਹੁਣ ਲਿਆਓ।
ਚੱਲ ਲੈ ਆਓ। ਹਾਥੀ ਆ ਸੰਦੀਪ ਵੀਰ, ਮੈਂ ਕਾਦੀ ਹੈ ਕਿ ਨਹੀਂ।
ਹਾਥੀ ਆ ਕਿ ਹਾਥੀ ਆ। ਇਹਦੀ ਬਾਜੀ ਫਿਰ ਕੀਮਤ
ਇਹਦਾ ਵੀ 1.5 ਲੱਖ, 1.40 ਦੀ ਹਾਂ ਨਾ ਕਰ ਦਾਂਗੇ।
1,40,000 ਦੀ। ਹਾਂ ਨਹੀਂ ਚੱਲਣ ਤੋਂ ਕਰਾਂ ਟਾਈਮ ਸਰੇ।
ਹਾਂਜੀ ਹਾਂਜੀ, ਹੌਲੀ ਕਰ ਮਾੜੀ ਮੈਂ ਘਰੇ ਆਵੇ ਕੋਈ ਜਾ ਕੇ।
ਬਸ ਠੀਕ ਆ, ਬੋਲਾ ਬੋਲਾ ਘਰੇ ਜਾ ਕੇ ਖਾਇਆ ਜੀ ਕਿ ਨਹੀਂ?
ਸਹੀ ਗੱਲ ਆ।
ਪੀਣਾ ਨਹੀਂ ਹੈ, ਖਾਣਾ ਹੀ ਆ।
ਹਾਂਜੀ ਹਾਂਜੀ ਹਾਂਜੀ, ਥੋੜਾ ਜਿਹਾ ਪਛਾਣ ਰਿਓ, ਇਹ ਨਾ ਦਰਕਣ ਡਈ ਥੋੜਾ।
ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹ ਆ ਚਲੋ, ਕੱਟੀ ਪਿੱਛੇ ਬਹੁਤ ਸੋਹਣੀ ਆ, ਖਿੱਚ ਫੋਟੋ।
ਬਾਕੀ ਕੱਟੀ ਇਹਦੇ ਮਗਰ ਕੱਟੀ ਪਾਈ ਇਹਨੇ। ਇਹ ਨਾ ਬੰਦੇ ਕਹਿੰਦੇ ਵੀ ਅਸੀਂ 1600 ਦਾ ਟੀਕਾ ਲਵਾਇਆ, ਜੇ ਉਹ ਕੱਟੀ ਵੀਰ ਭਰਾ ਦਊਗਾ, ਕੱਟੀ ਦੇਤੀ ਇਹਨੇ ਤੇ 5000 ਦੀ ਰੱਖ ਲਾਂਗੇ।
ਹਾਂਜੀ, ਆਓ ਮਾੜਾ ਇੱਧਰ ਫੋਟੋ ਖਿਚਾਈ।
5000 ਦੀ ਮਤਲਬ ਕੱਟੀ ਰੱਖ ਲਾਂਗੇ, 5000 ਦੀ ਕੱਟੀ ਕਹਿੰਦੇ ਰੱਖ ਲਾਂਗੇ।
ਕਿਵੇਂ ਜੀ? ਇੱਧਰ ਆਓ, ਲੈ ਆ ਜਾਓ ਆ ਜਾਓ ਆ ਜਾਓ।
ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ ਝੋਟੀ ਨੂੰ, ਐ ਰਾਜੀ ਗੁੰਦੀ ਆ।
ਨਹੀਂ ਠੀਕ ਆ ਫਿਰ। ਹਾਂ
ਉਹ ਦੂਜੀ ਵੀ ਜਾ ਖੋਲ ਕੇ ਲਿਆ, ਉਹ ਵੀ ਖੋਲ ਕੇ ਲਿਆ।
ਬਸ ਠੀਕ, ਉਹ ਵੀ ਲਿਆਓ ਕਰਾਂ ਦੇ, ਲਿਆਓ। ਇਹਦੀ ਬਾਜੀ ਫਿਰ ਕੀਮਤ ਖੜਾ ਲਾ ਸ਼ੰਭੂ ਤੇ।
ਇਹ ਦੋਵੇਂ ਸੰਦੀਪ ਵੀਰ ਜੋੜੇ ਦਾ ਮੁੱਲ 2.5 ਲੱਖ ਆ, ਮਾਣ ਤਾਣ ਕੋਈ ਨਹੀਂ ਕਰਦਾ, ਕੋਈ ਵੀਰ ਭਰਾ ਲਊਗਾ।
ਚਲੋ ਮਾਨ ਕਰਦੇ ਫੁੱਲ ਮਾਨ ਦਾ।
ਠੀਕ ਨੀ? ਹਾਂ, ਦੂਜੀ ਵੇਖ ਲਓ ਝੋਟੀ, ਦੋਵੇਂ ਝੋਟੀਆਂ ਸੋਹਣੀਆਂ ਨਿੱਕੀ ਸਿੰਗੀ ਦੀਆਂ।
ਬਸ ਠੀਕ ਆ, ਬੜਾ ਸੋਹਣਾ ਮਾਲ ਆਉਂਦਾ ਇਹਨਾਂ ਕੋਲ ਜੀ, ਤੇ ਨਾਲੇ ਦੋਵਾਂ ਤਰ੍ਹਾਂ ਮਾਲ ਆ ਕਿ ਨਹੀਂ ਜੀ?
ਤੇ ਬਾਕੀ ਇਹ ਜੋੜੇ ਦਾ। ਹਾਂਜੀ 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 ਹਾਂਜੀ, ਸਾਰੇ ਸਾਰੇ
ਇੱਧਰ ਲਵੇ, ਉੱਧਰ ਲਵੇ ਤੇ ਉੱਧਰ ਲਵੇ। ਇਹ ਨਹੀਂ ਬਹੁਤ ਪੁਰਾਣਾ, 9 ਸਾਲ ਹੋ ਗਏ।
ਠੀਕ ਹੈ।
ਇਹ ਤੁਹਾਡੇ ਕੋਲ ਪਹਿਲੀ ਵਾਰੀ ਆਇਆ।
ਅੱਛਾ ਅੱਛਾ, ਇਹ ਵੀ ਝੋਟੀ ਨੂੰ ਵੇਖੋ ਥਾਣ, ਆਰਡਰ ਕੁਆਲਿਟੀ ਇਹਦੀ ਬੜੀ ਸੋਹਣੀ।
ਨਹੀਂ ਠੀਕ ਹੈ ਫਿਰ,
ਇਹ ਵੀ 15 ਕੁ ਦਿਨ ਖੜਦੀ ਝੋਟੀ, ਸਿੰਗੀ ਬੜੀ ਨਿੱਕੀ ਲੱਗੀ ਇਹਦੇ। ਜਾਂ ਮੋੜ ਲਿਆ।
ਪੁਰਾਣੇ ਪਾਪਿਆਂ ਕੋਲ ਫਿਰ ਜੀ ਮੱਝ ਆਈ ਝੋਟੀ, ਇਹ ਮਾੜੀ ਥੋੜਾ ਹੋਣੀ ਆ ਕਿ ਨਹੀਂ ਜੀ?
2.40 ਦੀਆਂ ਸੰਦੀਪ ਵੀਰ ਦੇ ਦਾਂਗੇ ਝੋਟੀਆਂ ਦੋਵੇਂ ਹੀ, 2.40 ਦਾ ਜੋੜਾ ਹੀ ਦੇ ਦਾਂਗੇ।
2.40 ਦੀਆਂ। ਚਲੋ ਲੋ ਜੀ, 2,40,000 ਦੀਆਂ। ਠੀਕ ਹੈ ਜੀ, ਤੇ
ਹਾਂਜੀ, ਜੋੜਾ ਹੀ। ਹਾਂ,
ਤੁਹਾਡਾ ਸੱਜਣ ਆਜੂ ਤੇ ਹੋਰ ਮਾਣ ਹੋ ਜੂ।
ਹੋਰ ਮਾਨਤਾਨ ਜਿਹੜਾ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਆਊਗਾ, ਉਹਦਾ 10,000 ਦਾ ਮਾਣ ਹੋਊਗਾ।
ਹੋਰ ਹੋ ਜੂ ਮਾਨਦਾਨ ਇਹ। ਬਸ ਠੀਕ ਆ, 10,000 ਮਾਨਦਾਨ ਕਰਦੇ।
ਕਰ ਦਾਂਗੇ,
ਕੰਮ ਸੇਵਕਾ ਇੱਥੇ ਖਤਰੇ ਦੇ ਇੱਥੇ ਵੀ ਰਹਿੰਦਾ ਕਿ ਨਹੀਂ?
ਖਤਰੇ ਵਾਲੇ ਹੀ ਆ।
ਕੰਮ ਇੱਥੇ ਵੀ ਖਤਰੇ ਤੇ ਰਹਿੰਦਾ। ਤੇ ਜਦੋਂ ਮਰਜ਼ੀ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਤੁਹਾਡਾ ਹੱਕ ਬਣਦਾ ਕਿ ਨਹੀਂ ਜੀ?
ਆਹ ਹਾਂ, ਹਾਂਜੀ ਹਾਂਜੀ, ਬਾਕੀ ਸਾਰੀਆਂ ਝੋਟੀਆਂ ਆ ਵਧੀਆ ਟੌਪ ਕਲਾਸ ਆ।
ਹਾਂ ਚਲੋ ਹੋਰ ਬਾਈ। ਹਾਂਜੀ,
ਤੇ ਬਾਕੀ ਇੱਥੇ ਆਣ ਕੇ ਮੇਰਾ ਵੀਰ ਭਰਾ ਜਿਹਨੇ ਵੀ ਕਿਸੇ ਨੇ ਲੈਣੀ ਆ, ਆਪਣੀ ਤਸੱਲੀ ਕਰਕੇ ਖੜੇ। ਠੀਕ ਨੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।